ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਸ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ। ਤਾਂ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜਰੂਰ ਵੇਖਿਓ।
आइए देखते हैं बैठ।
ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ।
ਡਰੋ ਨਾ ਮਿੱਤਰੋ, ਮਣੀ ਹਮੇਸ਼ਾ ਨਾਕ ਕੋਲ ਹੀ ਹੁੰਦੀ ਆ। ਬਾਈ ਫ੍ਰੀ ਹੋ ਕੇ ਮੇਰੇ ਮੂੰਹ ਤੇ ਚਪੇੜਾ ਮਾਰੀ। ਵੀਰ ਜੇ ਕਿਤੇ ਅੰਮ੍ਰਿਤਸਰ ਆਇਆ, ਮੇਰੇ ਛਾਤੀ ਲੱਤਾਂ ਮਾਰੀ।
ਰੱਬ ਮਿਲਾਉਂਦਾ ਏ, ਮਿਲਣਾ ਵਿਛੜਨਾ ਏ ਸਭ ਕਿਸਮਤ ਦੇ ਚੱਕਰ
ਸਾਲੀ ਲੋਕਾਂ ਦੀ ਕਿਸਮਤ ਸੁੱਤੀ ਹੁੰਦੀ ਆ, ਮੇਰੀ ਤਾਂ ਕੋਮਾ ਚ ਲੱਗਦੀ ਆ। ਮੈਂ ਵੀ ਕੱਲ ਤੋਂ ਬੀੜੀਆਂ ਪੀਣ ਲੱਗਦਾ, ਕੁੜੀ ਗੇੜੀ ਨਾਲ ਨਹੀਂ ਨਸ਼ੇੜੀ ਨਾਲ ਫਸਦੀ ਆ। ਮੈਂ ਤਾਂ ਚੱਲਿਆ ਨਹਿਰ 'ਚ ਛਾਲ ਮਾਰਨ ਮਿੱਤਰੋ।
ਨਾ ਏ, ਸਭ ਕਿਸਮਤ ਦੇ ਚੱਕਰ ਨੇ।
ਵੀਰ ਕਦੇ ਜਲੰਧਰ ਗੇੜਾ ਵੱਜਾ ਤਾਂ ਮੇਰੀ ਛਾਤੀ 'ਚ ਲੱਤਾਂ ਮਾਰ ਕੇ ਜਾਈਂ। ਹੁਣ ਤਾਂ ਏ ਆਈ ਤੇ ਵੀ ਸ਼ੱਕ ਜਿਹਾ ਹੁੰਦਾ ਵਾ।
ਮੁੰਡਾ ਗਿੱਲਾਂ ਦਾ ਆਸ਼ਿਕਾਂ 'ਚ ਆਉਂਦਾ ਨਾ, ਕੰਡਾ ਵੈਰੀ ਦਾ ਸਦਾ,
ਸਰਦਾਰ ਚਾਂਗ ਮੀਂਗ ਉਂਗ ਸਿੰਘ ਕੇ ਨਾਸਾਂ ਵਿੱਚ ਪਾਲਾ ਪਤੰਦਰਾ।
ਕੰਡਾ ਵੈਰੀ ਦਾ ਸਦਾ ਕਹਿ ਕੇ ਕੱਢਦਾ ਨੀ, ਜਦ ਕਾਂਜੀ ਕੁੰਬੇ ਆਲ ਸਿਰਿਆ
ਵੀਰ ਨੇ ਮੁੱਛਾਂ ਰੱਖੀਆਂ ਨਾ ਨਾ ਮੁੱਛਾਂ ਨੇ ਵੀਰ ਰੱਖਿਆ। ਪੱਗ ਦੇ ਲੜ ਸਾਲਾ ਮੁੱਛਾਂ ਨੂੰ ਵੀਰ।
ਆਲ ਸਿਰਿਆ ਤਾਈਂ ਛੱਡਦਾ ਨੀ। ਭੈੜੀਆਂ ਏਕੇ ਤੋਂ, ਭੈੜੀਆਂ ਏਕੇ ਤੋਂ।
ਮੁੰਡਾ ਹਾਲਾਤ ਨਹੀਂ ਲੱਗਦਾ ਵਾ। ਸਿੰਘ ਜੀ ਨਾ ਨਾ ਚਿੰਗ ਜੀ।
ਮਾਨ ਮਰਾੜਾ ਨੂੰ ਲਖਵਿੰਦਰਾ ਲੈ ਚੱਲ ਡੋਲੀ ਮੇਰੀ, ਕਹਿ
ਦਿਲ ਵਿੱਚ ਗਾਲਾਂ ਕੱਢਦਾ ਵਾ ਉਹ ਤਾਂ। ਕੋਈ ਨਾ ਵੀਰੇ, ਅਸੀਂ ਵੀ ਤੇਰੇ ਵਰਗੇ ਹੀ ਆ।
ਦੇ ਕਹਿ ਦੇ ਮਾਂ ਨੂੰ ਛੇਤੀ ਸਾਦੇ, ਫਿਰ ਤੋਂ ਪਾਣੀ ਵਾਰ ਹਾਣੀਆਂ ਤੂੰ ਮੇਰਾ।
ਪਤੰਦਰ ਅੰਦਰੋਂ ਅੰਦਰ ਹੀ ਰਿੱਝੀ ਜਾਂਦਾ ਵਾ। ਸੀਰੀਅਸ ਹੋ ਰਿਹਾ ਬਾਈ ਪੂਰਾ ਬਲੂ ਕੋਟ ਵਾਲਾ।
हेलो मैडम जी, गुड मॉर्निंग, कैसे हो? ਵਧੀਆ ਮੈਡਮ, ਵਧੀਆ। ਮੈਡਮ एक ऐसे करना, वन टी
ਮਨੁੱਖਤਾ ਦੀ ਸੇਵਾ ਵਾਲੇ ਕਿੱਥੇ ਰਹਿ ਗਏ ਆ? ਸਾਰੇ ਗਲਤ comment ਇੱਕ ਪਾਸੇ, ਮੈਂ ਵੀ ਉਸੇ ਪਾਸੇ।
बनाना, उसमें मैडम इलायची, लौंग, इलायची मसाला ठोक के, ठीक नहीं ते हाँ लूण।
ਠੀਕ ਨੀ, ਠੀਕ ਨੀ, ਠੀਕ ਨੀ। ਮਾਮਾ ਫੋਨ ਨੰਬਰ ਤਾਂ ਡਾਇਲ ਕਰ ਲੈ, ਐਵੇਂ ਭੋਰੀ ਜਾਨਾ ਆ। ਚਲਾਕੀਆਂ ਕਰਦਾ ਹਰਾਮ ਜਿਆਦਾ। ਪੂਰਾ ਟੱਬਰ ਹੀ ਕਮਲਾ ਕਰਦਾ ਪਤੰਦਰ ਨੇ। ਬਾਈ ਤੂੰ ਪਹਿਲਾ ਬੰਦਾ ਜਿਹੜਾ ਕੰਟੈਂਟ ਦੀ ਵਰਤੋਂ ਸਹੀ ਢੰਗ ਨਾਲ ਕਰਦਾ। ਆਹ ਬੰਦਾ ਕਰਾਊ ਇੰਸਟਾਗ੍ਰਾਮ ਬੰਦ। ਨਾ ਉਹ ਨਾ, ਹੁਣ ਫੜਿਆ ਨਹੀਂ ਜਾਂਦਾ, ਸਾਰਾ ਟੱਬਰ ਹੀ ਪੈ ਗਿਆ ਜੇ।
ਮੋਢਾ ਨਾ ਕਢਾ ਲਵੀਂ ਪਤੰਦਰਾ, ਐਵੇਂ ਧਰਨਾ ਪਵਾ ਲਵੀਂ ਮੁੰਡਿਆ।
ਸ਼੍ਰੀ ਅਕਾਲ ਜੀ।
ਲਾਲ ਪਾ ਕੇ ਤਾਂ ਅੱਗ ਹੀ ਕੱਢਤੀ ਮੁੰਡੇ ਨੇ। ਪੰਜਾਬੀ ਵਿੱਚ ਸੁਣਨ ਲਈ ਇੱਕ ਦਬਾਓ। ਪੰਜਾਬੀ 'ਚ ਸਮਝਣ ਲਈ ਸਿੱਖੋ ਐਪ ਡਾਊਨਲੋਡ ਕरें। ਬਾਈ ਉਵੇਂ ਕਹਿ ਦੇ ਤੂੰ ਵੇਚਣਾ ਹੀ ਨਹੀਂ ਸੀ। ਭਰਾ ਬੜਾ ਭੜਕੀਲਾ ਰੰਗ ਪਾਇਆ ਤੂੰ ਤਾਂ। ਗਲਿਚ ਕਿਉਂ ਮਾਰਦਾ ਵੀਰ, ਆਰਾਮ ਨਾਲ ਬੋਲ।
ਸੋਹਣਿਆ ਤੇ ਕਹਿੰਦਾ ਕਿਤੇ ਕੰਗਣੀ ਵਾ ਤੇਰਾ ਮੇਰਾ ਨਾਂ ਲਿਖ ਕੇ ਓਏ ਸੋਹਣਿਆ ਤੇ ਕਹਿੰਦਾ
ਨੱਚਣ ਲੱਗੇ ਬਾਂਹ ਤਾਂ ਚੱਕਣੀ ਸੀ ਉਹਨੇ, ਤੂੰ ਗਾਣਾ ਹੀ ਮੁਕਾ ਦਿੱਤਾ। ਪਤੰਦਰ ਟੂ ਐਕਸ ਹੀ ਗਾਈ ਜਾਂਦਾ ਵਾ।
ਕੰਗਣੀ ਵਾ ਤੇਰਾ ਮੇਰਾ ਨਾਂ ਖੜਾ ਵੇ, ਇੱਕ ਗੁੱਟ ਦਾ ਬੁਲਾਉਣਾ ਤੂੰ ਕੜਾ ਵੇ, ਜੱਜ ਕਹਿੰਦਾ ਵੀ ਉਹ ਪਹਿਲਾਂ।
ਸਿੱਧਾ ਗਾਣਾ ਪੁੱਠਾ ਬਣਾਉਣ ਲਈ ਵੀਰ ਨੂੰ ਸੰਪਰਕ ਕਰੋ। ਨੱਚਣ ਦਾ ਮੌਕਾ ਹੀ ਨਹੀਂ ਦਿੱਤਾ ਪਤੰਦਰ ਨੇ। ਦੋ ਘੰਟੇ ਦਾ ਪ੍ਰਦਰਸ਼ਨ ਪੰਦਰਾਂ ਮਿੰਟ 'ਚ ਖਤਮ ਕਰਨ ਲਈ ਸੰਪਰਕ ਕਰੋ।
ਹੋ ਗਏ ਜਦੋਂ ਦਾ ਤੇਰੇ ਘਰ ਵੱਲ ਦਿਲ ਮੇਰਾ ਮੁੜਿਆ ਨੀ, ਤੂੰ ਕੀ
ਮੋਮਬੱਤੀ ਤਾਂ ਬੁਝ ਗਈ ਪਰ ਕੀੜਾ ਨਹੀਂ ਮਰਿਆ। ਕੀੜਾ ਸੜ ਗਿਆ ਹੋਣਾ ਹੁਣ ਤਾਂ। ਕੀ ਕੀ ਐਟਮਾਂ ਦੇਖਣੀਆਂ ਪੈਂਦੀਆਂ ਨੇ ਯਾਰ।
ਜਾਣੇ ਕਿੰਨੀਆਂ ਦੇ ਦਿਲ ਦੁਲ ਤੋੜ ਤੇ, ਤੂੰ ਕੀ ਜਾਣੇ ਕਿੰਨੀਆਂ ਦੇ ਤੋੜ ਤੇ ਗਰੂ।
ਥੋੜਾ ਜਿਹਾ ਸੇਕ ਲੱਗਣ ਦਿੰਦਾ ਯਾਰ, ਕੀੜਾ ਆਪੇ ਮਰ ਜਾਣਾ ਸੀ। ਇੱਕ ਵਾਰ ਕੱਛਾ ਲਾ ਕੇ ਟਰਾਈ ਕਰ ਮੇਰਾ ਭਰਾ। ਕੀੜਾ ਜਿੱਥੇ ਇਹਦੇ ਆ ਉੱਥੋਂ ਕੱਢਣਾ ਵੀ ਮੁਸ਼ਕਲ ਆ ਯਾਰ।
ਸੋਹਣੀਏ ਸੁਨੱਖੀਏ ਤੇ ਗੋਰੀ ਵੀ ਏ ਤੂੰ, ਮੈਨੂੰ ਨੀ
ਇੱਕ ਵਾਰ ਮੂੰਹ ਧੋ ਕੇ ਲੋਕਾਂ ਦੇ ਮੂੰਹ ਬੰਦ ਕਰਾ ਦੋ ਦੀਦੀ। ਬਹਿ ਜਾ ਬਹਿ ਜਾ ਟੇਕੇ, ਸਾਨੂੰ ਪਤਾ ਕਿੰਨੀ ਗੋਰੀ ਆ ਤੂੰ।
ਮੈਨੂੰ ਨੀ ਪਤਾ ਸੀ ਏ ਨੀ ਗੋਰੀ ਵੀ ਏ ਤੂੰ।
ਹਾਏ ਕਾਲੋ, ਤੂੰ ਗੋਰੀ ਬਣ ਗਈ ਆ। ਤੁਸੀਂ ਜਿੰਨਾ ਮਰਜ਼ੀ ਮੇਕਅਪ ਕਰ ਲਓ, ਤੁਹਾਡਾ ਅਸਲੀ ਰੂਪ ਅਸੀਂ ਦੇਖ ਚੁੱਕੇ ਆ। ਬਾਈ ਬੱਬੂ ਮਾਨ ਨੇ ਤੈਨੂੰ ਦੇਖ ਕੇ ਆਤਮ ਹੱਤਿਆ ਕਰ ਲੈਣੀ ਆ। ਹਟੀ ਨਾ ਜਿੰਨਾ ਚਿਰ ਤੇਰੇ ਜੁੰਡੇ ਨਹੀਂ ਪੁੱਟਦਾ ਕੋਈ। ਬੱਬੂ ਮਾਨ ਦੇ ਫੁੱਫੜ ਦੀ ਮਾਮੀ ਦੇ ਸਹੁਰੇ ਦੇ ਦੋਤੇ ਦਾ ਜੇਠ ਦਾ ਮੁੰਡਾ। ਪ੍ਰੈਗਾ ਗੈਂਗ ਜਿੰਦਾਬਾਦ। ਅਸੀਂ ਤਾਂ ਬਸ ਦੁਆ ਹੀ ਕਰ ਸਕਦੇ ਹਾਂ ਜਲਦੀ ਠੀਕ ਹੋ ਜੇ।
ਜਦੋਂ ਪੂਰਾ ਅਸਲੀ ਮਾਲ ਖਾਦਾ ਹੋਵੇ। ਉਹ ਮਾਮਾ, ਖੜ ਕੇ ਦੱਸ ਗੱਲ ਕੀ ਏ?
ਨਾਲੇ ਇਸ ਨੌਕਰੀ ਨਾਲ ਵੀਰੇ ਕਾਲੀ ਰੇਂਜ ਰੋਵਰ ਨਹੀਂ ਆਉਣੀ। ਮੈਂ ਤਾਂ ਜਦੋਂ ਪਿੰਡੋਂ ਨਿਕਲਿਆ
ਮੇਰਾ ਸਾਲਾ ਸੁਧੀਰ ਸੂਰੀ ਲੱਗਦਾ ਪਿਆ ਵਾ। ਮੈਨੂੰ ਲੱਗਾ ਸੂਰੀ ਸ਼ਿਵ ਸੈਨਾ ਵਾਲਾ ਵਾਪਸ ਆ ਗਿਆ ਵਾ। ਇਹ ਤਾਂ ਸ਼ਿਵ ਸੈਨਾ ਵਾਲਿਆਂ ਦਾ ਪ੍ਰਧਾਨ ਲੱਗਦਾ ਮੈਨੂੰ ਤਾਂ।
ਨਾ, ਮੈਂ ਤਾਂ ਧਾਰ ਕੇ ਨਿਕਲਿਆ ਸੀਗਾ ਵੀ ਵਾਪਸ ਆਉਂ ਤਾਂ ਕਾਲੀ ਰੇਂਜ ਰੋਵਰ ਤੇ ਆਉਂ। ਆਏ ਫਿਰ ਹਿੱਕ ਤਾਣ ਕੇ।
ਸਰਹੰਦ ਵਾਲੇ ਸੂਬੇ ਦੇ ਨਿੱਕੇ ਭਰਾ ਦਾ ਮੁੰਡਾ। ਭੋਰੀ ਚੱਲੋ, ਸਾਡੇ ਵੀ ਵਾਈਫਾਈ ਲੱਗਾ ਵਾ।
ਕਿਤੇ ਫਰੈਂਡਸ਼ਿਪ ਤੇਰੀ ਕਿਸੇ ਹੋਰ ਨਾਲ, ਸਾਡੇ ਨਾਲ ਕਰਦਾ ਤੂੰ ਟਾਈਮ ਪਾਸ।
ਬਾਈ ਨਾ ਕਰੋ ਯਾਰ ਵਿਚਾਰੀ ਨਾਲ ਟਾਈਮ ਪਾਸ। ਨਾ ਓਏ, ਐਵੇਂ ਨਾ ਕਰਿਆ ਕਰ ਭਰਜਾਈ ਨਾਲ।
ਕਿਤੇ ਫਰੈਂਡਸ਼ਿਪ ਤੇਰੀ ਕਿਸੇ ਹੋਰ ਨਾਲ, ਸਾਡੇ ਨਾਲ ਕਰਦਾ ਤੂੰ ਟਾਈਮ ਪਾਸ।
ਨਹੀਂ ਯਾਰ, ਅਸੀਂ ਨਹੀਂ ਇਦਾਂ ਕੀਤਾ, ਘਰ ਵਾਲਿਆਂ ਨੇ ਅਰੇਂਜ ਮੈਰਿਜ ਕਰਤੀ ਆ। ਕੋਈ ਨਾ, ਵਿਹਲਾ ਹੋ ਕੇ ਕਰਦਾ ਤੇਰੇ ਨਾਲ ਵੀ ਗੱਲ।
ਇਕੱਲੇ ਜਾਇਆ ਨਹੀਂ ਜਾਂਦਾ ਤੇ ਗੱਲਾਂ ਸਾਨੂੰ ਘਰੇ ਆ ਕੇ ਠੋਕਣ ਦੀਆਂ। ਇੰਪੋਸੀਬਲ।
ਇੰਪੋਸੀਬਲ ਨਾ ਨਾ ਇੰਪੋਸੀਬਲ। ਬਾਈ ਤੈਨੂੰ ਠੋਕਣਾ ਸੱਚੀ ਇੰਪੋਸੀਬਲ ਆ।
ਇਕੱਲੇ ਜਾਇਆ ਨਹੀਂ ਜਾਂਦਾ ਤੇ ਗੱਲਾਂ ਸਾਨੂੰ ਘਰੇ ਆ ਕੇ ਠੋਕਣ ਦੀਆਂ। ਇੰਪੋਸੀਬਲ।
ਇਹ ਸਾਲਾ ਮੈਨੂੰ ਲੱਗਦਾ ਪੰਜਵੀਂ ਤੋਂ ਪਹਿਲਾਂ ਹੀ ਫੇਲ ਹੋ ਗਿਆ ਆਊ। ਕਿਵੇਂ ਆ ਸਿੰਘ? ਕੀਲ ਕੇ ਰੱਖਤਾ ਜ਼ਾਲਮਾ ਤੂੰ ਤਾਂ।
ਪਿੰਡ ਬਾਬਿਆਂ ਨੇ ਬਿਲੋ ਸ਼ਰਦਾਈ ਰਗੜੀ, ਰੈੱਡ ਬੁੱਲ ਛੱਡ ਪੀਲਾ ਹੋਲਾ ਤਗੜੀ।
ਤੇਰੇ ਕਰਕੇ ਹੀ ਤੇਲ ਮਹਿੰਗਾ ਹੋਇਆ ਵਾ। ਪਤੰਦਰਾ, ਹੋਰ ਕਿੰਨਾ ਕੁ ਪਤਲਾ ਹੋਣਾ ਵਾ ਤੂੰ?
ਰੈੱਡ ਬੁੱਲ ਛੱਡ ਪੀਲਾ ਹੋਲਾ ਤਗੜੀ, ਹੌਲਾ ਹੌਲਾ ਹੁੰਦੇ ਹਨੀ ਜਦੋਂ ਖੋਲਦਾ ਸਨੈਪ ਨਾਮ ਕਰਕੇ ਸਰ।
ਜੇ ਮੂੰਹ ਭਾਰ ਡਿੱਗ ਗਿਆ ਨਾ, ਦੋ ਦੰਦ ਜਿਹੜੇ ਹੈਗੇ ਉਹਨਾਂ ਤੋਂ ਵੀ ਜਾਵੇਂਗਾ। ਹਟੀ ਨਾ ਉਹਨਾਂ ਟਾਈਮ ਜਿੰਨਾ ਤੱਕ ਤੜਕੇ ਵਾਲਾ ਤੇਲ ਨਹੀਂ ਮੁੱਕਦਾ। ਲੱਗਿਆ ਰਹਿ ਵੀਰ, ਇੱਕ ਦਿਨ ਤੂੰ ਆਪੇ ਹੀ ਹਾਰ ਮੰਨ ਜਾਵੇਂਗਾ।
ਜ਼ਰਾ ਤੇ ਫਿਰ ਉਹੀ ਜਲਵਾ ਦਿਖਾ ਆਪਣਾ।
ਅਧਰੰਗ ਹੋ ਗਿਆ ਸ਼ੇਰ ਨੂੰ ਤਾਂ। ਮੈਨੂੰ ਲੱਗਦਾ ਲੱਕ ਦੀ ਜਗ੍ਹਾ ਲੱਤ ਹੀ ਲਗਾ ਦਿੱਤੀ ਆ।
ਬੜੀ ਬੇਤਾਬ ਹੈ ਦੁਨੀਆ ਤੇਰੀ ਪਰ।
ਕੋੜ ਕਿੱਲੀ ਤੇ ਸ਼ੇਰ ਦਾ ਮੂੰਹ ਲਗਾਇਆ ਹੋਇਆ ਵਾ। लगता है टाइगर ने बहुत दिन से कुछ नहीं खाया। ਬਾਹਲਾ ਲਿੱਸਾ ਸ਼ੇਰ ਆ ਯਾਰ, ਲੱਗਦਾ ਵਰਤ ਰੱਖ ਕੇ ਖੋਲਣਾ ਭੁੱਲ ਗਿਆ।
ਮੇਰੇ ਫੈਨ ਮੇਰੇ ਵਰਗੇ, ਆਵਾਜ਼ ਮਾਰਦਾ ਤਾਂ ਪਾ ਦਿੰਦੇ ਖੌਰੂ ਹੇਠ।
ਲੱਤਾਂ ਖਾਣੀਆਂ ਇਹਨੇ ਹੁਣ ਬੱਬੂ ਮਾਨ ਤੋਂ। ਖੜ ਕੇ ਦੱਸ ਬਾਈ, ਗੱਲ ਕੀ ਆ? ਬੱਬੂ ਮਾਨ ਨਾ ਨਾ ਬੱਕਰੀ।
ਗਸ਼ੀਆਂ ਬਹਿ ਕੇ ਨੈਟ ਤੇ।
ਵਜਾਉਂਦੇ ਡੋਰੂ ਜਾਂ ਨੱਚਦੇ ਜਨੂਨੀ ਮਿੱਤਰੋ।
ਕਿਹਾ ਸੀ ਬਾਈ ਮੈਂ ਬੀੜੀ 'ਚ ਫੀਮ ਪਾ ਕੇ ਨਾ ਪੀ। ਫਾੜੋ ਸੱਤੇ, ਦੌਰਾ ਪੈ ਗਿਆ ਬਾਈ ਨੂੰ। ਮੈਨੂੰ ਲੱਗਦਾ ਇਹਦੇ ਪੱਥਰੀ ਦਾ ਦਰਦ ਹੁੰਦਾ ਵਾ।
ਆਹ ਹਸਬੈਂਡ ਬੈਠੇ ਨੇ ਜੀ।
ਹਸਬੈਂਡ ਨੂੰ ਹਾਜਮੁਲਾ ਖਵਾਓ, ਗੈਸ ਬਣੀ ਲੱਗਦੀ ਆ। ਹਸਬੈਂਡ ਦਸਾਂ ਤੇ ਪਤੰਗ ਵਾਂਗੂ ਟਿਕਿਆ ਬੈਠਾ, ਅਜੇ ਨਹੀਂ ਬੋਲਦਾ।
ਸੋਹਣੇ ਆ ਜੀ ਹਸਬੈਂਡ, ਚੜ੍ਹਾਈ 'ਚ ਨੇ ਜੀ ਦੋਨੇ ਮੀਆਂ ਬੀਬੀ ਚੜ੍ਹਾਈ।
ਪੰਜਾਹ ਸਾਲ ਉਮਰ 'ਚ ਆ ਕੇ ਪੁੱਛਿਆ ਹਸਬੈਂਡ ਸੋਹਣਾ। ਸੰਗਤ ਦੀ ਚੜ੍ਹਾਈ ਆ ਹਿਮਾਚਲ ਦੀਆਂ ਪਹਾੜੀਆਂ ਜਿੰਨੀ। ਤੂੰ ਵੀ ਚੜ੍ਹਾਈ ਵਿੱਚ ਹੀ ਆ, ਨਵਾਂ ਸੂਟ ਪਾਇਆ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਆਪਣਾ ਨਾਮ ਤੇ ਪਿੰਡ ਜਰੂਰ ਦੱਸਿਆ ਕਰੋ, ਤੁਸੀਂ ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਨਾਲੇ ਮਿੱਤਰੋ ਇੱਕ ਹੋਰ ਗੱਲ, ਆਪਾਂ ਇੱਕ Second ਚੈਨਲ ਬਣਾਇਆ ਵਾ, ਤੁਸੀਂ ਉਹਨੂੰ ਵੀ ਸਬਸਕ੍ਰਾਈਬ ਜਰੂਰ ਕਰ ਲਿਓ। ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗਾ, ਉਹਦੇ ਵਿੱਚ ਵੀ ਆਪਾਂ ਨਵੀਆਂ ਤੋਂ ਨਵੀਆਂ ਵੀਡੀਓ ਅਪਲੋਡ ਕਰਿਆ ਕਰਾਂਗੇ ਤੇ ਉਹਨੂੰ ਵੀ ਜਾ ਕੇ ਜਰੂਰ ਸਬਸਕ੍ਰਾਈਬ ਕਰ ਲਿਓ। ਨਾਲੇ ਜੇ ਤੁਹਾਨੂੰ comment ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.